ਅਜੇ ਜਨਮ ਨਹੀਂ ਸੀ ਹੋਇਆ, ਉਹਨਾਂ ਦੇ ਸਨਮਾਨਯੋਗ ਪਿਤਾ ਬਾਬਾ ਕਰਮ ਸਿੰਘ ਜੀ ਸਨ ਜੀ, ਉਹਨਾਂ ਨੂੰ ਇੱਕ ਸਾਧੂ ਸ਼ੀਸ਼ੀ ਦੇ ਕੇ ਗਿਆ ਸੀ ਤੇ ਉਹਨਾਂ ਕਿਹਾ ਸੀ ਤੁਹਾਡੇ ਘਰ ਪੁੱਤਰ ਪੈਦਾ ਹੋਵੇਗਾ ਤੇ ਇਹ ਸ਼ੀਸ਼ੀ ਤੁਸੀਂ ਉਸ ਦਿਨ ਬਾਹਰ ਕਿਸੇ ਸਾਧੂ ਨੂੰ ਦੇਣੀ ਹੈ। ਇਹ ਇਤਿਹਾਸ ਹੈ। ਉਹ ਜਿਸ ਦਿਨ ਸੰਤ ਮਹਾਰਾਜ ਜੀ ਦਾ ਜਨਮ ਹੋਇਆ, ਨਾਮ ਅਸੀਂ ਪੜ੍ਹਨੇ ਸਾਰੇ, ਬਾਬਾ ਅਤਰ ਸਿੰਘ ਜੀ ਦਾ ਨਾਮ ਰੱਖਿਆ ਗਿਆ। ਉਹ ਮੱਝਾਂ ਡੰਗਰ ਚਾਰਦੇ ਹੋਏ ਕਦੀ ਪ੍ਰਾਣੀ ਦੀ ਵਰਤੋਂ, ਪ੍ਰਾਣੀ ਸਾਡੇ ਪ੍ਰਾਣੀ ਕਹਿੰਦੇ ਸੋਟੀ, ਕਦੀ ਸੋਟੀ ਦੀ ਵਰਤੋਂ ਨਹੀਂ ਸਨ ਕਰਦੇ। ਉਹ ਕਦੀ ਜ਼ਬਾਨ ਤੋਂ ਫਿੱਕਾ ਨਹੀਂ ਸਨ ਬੋਲਦੇ। ਪਿਆਰਿਓ, ਛੋਟੇ ਹੁੰਦਿਆਂ ਉਹ ਲੀਰਾਂ ਦੀ ਮਾਲਾ ਬਣਾ ਕੇ ਪਰਮੇਸ਼ਵਰ ਦਾ ਨਾਮ ਜਪਦੇ ਹੁੰਦੇ ਸਨ। ਲੀਰਾਂ ਦੀ ਮਾਲਾ ਬਣਾ ਕੇ ਫੌਜ ਵਿੱਚ ਭਰਤੀ ਹੁੰਦੇ ਆ, ਆਪ ਸਭ ਨੂੰ ਪਤਾ ਹੈ। ਉੱਥੇ ਇੱਕ ਗ੍ਰੰਥੀ ਸਾਹਿਬ ਦੀ ਸੇਵਾ ਕਰਦੇ ਸਨ। ਮੈਂ ਪਿਛਲੇ ਸਾਲ ਤੋਂ ਪਿਛਲੇ ਸਾਲ ਥੋੜਾ ਜ਼ਿਕਰ ਕੀਤਾ ਸੀ। ਉਹਨਾਂ ਦਾ ਨਾਮ ਸੀ ਭਾਈ ਜੋਧ ਸਿੰਘ ਜੀ, ਗ੍ਰੰਥੀ ਸਾਹਿਬ ਜੀ ਦਾ। ਬਾਬਾ ਅਤਰ ਸਿੰਘ ਜਦੋਂ ਫੌਜ ਵਿੱਚ ਭਰਤੀ ਹੋਇਆ, ਉਸ ਵਕਤ ਇੱਕ ਅਸੂਲ ਸੀ ਜੀ, ਜਿਸ ਸਿੱਖ ਨੇ ਭਰਤੀ ਹੋਣਾ ਹੁੰਦਾ ਸੀ ਉਹਨੂੰ ਅੰਮ੍ਰਿਤ ਦੀ ਦਾਤ ਲੈਣੀ ਪੈਂਦੀ ਸੀ, ਅੰਮ੍ਰਿਤ ਛਕਣਾ ਪੈਂਦਾ ਸੀ। ਹੁਣ ਤਾਂ ਚਲੋ ਸਾਡਾ ਸੁਭਾਅ ਹੋਰ ਤਰ੍ਹਾਂ ਦਾ ਹੋ ਗਿਆ। ਮੈਂ ਹਰ ਬੇਨਤੀ ਕਰਾਂਗਾ, ਇਹ ਅੰਮ੍ਰਿਤ ਦੀ ਦਾਤ ਹਰ ਮਨੁੱਖ ਮਾਤਰ ਲਈ ਹੈ ਜਿਹਨੇ ਗੁਰਸਿੱਖੀ ਦੇ ਮਾਰਗ ਤੇ ਤੁਰਨਾ ਹੈ ਨਾ। ਯਾਦ ਰੱਖਿਓ, ਅਸੀਂ ਕਹਿ ਦਿੰਦੇ ਹਾਂ ਬਾਕੀ ਸਾਰੀਆਂ ਸਾਡੀਆਂ ਰਹਿਤਾਂ ਨੇ ਜੀ, ਅੰਮ੍ਰਿਤ ਨਹੀਂ ਛਕਿਆ। ਰਹਿਤਨਾਮੇ ਕਹਿੰਦੇ ਨੇ ਪਹਿਲੀ ਰਹਿਤ ਹੀ ਇਹ ਵੀ ਕਿ ਅੰਮ੍ਰਿਤ ਛਕ। ਪ੍ਰਥਮ ਰਹਿਤ ਜੇ ਜਾਨ ਖੰਡੇ ਕੀ ਪੌਲ ਛਕੈ। ਪਹਿਲੀ ਰਹਿਤ ਤੇਰੀ ਇੱਥੋਂ ਸ਼ੁਰੂ ਹੋਣੀ ਹੈ, ਤੂੰ ਖੰਡੇ ਦੀ ਪੌਲ ਛਕ। ਜਦੋਂ ਉਹ ਭਰਤੀ ਹੁੰਦੇ ਆ ਤੇ ਅੰਮ੍ਰਿਤ ਦੀ ਦਾਤ ਲੈਣੀ ਹੈ, ਉਸ ਵਕਤ ਭਾਈ ਜੋਧ ਸਿੰਘ ਜੀ ਨਾਲ ਸਨ ਜੀ। ਚਾਰ ਸਿੱਖ ਸਨ ਪਰ ਪੰਜਵਾਂ ਨਹੀਂ ਸੀ। ਇਤਿਹਾਸ ਇਹੀ ਕਹਿੰਦਾ, ਪੰਜਵਾਂ ਨਹੀਂ ਸੀ। ਬਾਬਾ ਤੇਜਾ ਸਿੰਘ ਉਹਨਾਂ ਨੇ ਇਹੀ ਲਿਖਿਆ ਹੈ, ਪੰਜਵਾਂ ਨਹੀਂ ਸੀ। ਇੰਨੀ ਦੇਰ ਨੂੰ ਇੱਕ ਨਿਹੰਗ ਸਿੰਘ ਆਏ ਅਕਾਲੀ ਬਾਣੇ 'ਚ, ਉਹਨਾਂ ਗੁਰਦੁਆਰੇ ਆ ਕੇ ਫੌਜ ਦੇ ਗੁਰਦੁਆਰੇ 'ਚ ਮੱਥਾ ਟੇਕਿਆ। ਗ੍ਰੰਥੀ ਭਾਈ ਜੋਧ ਸਿੰਘ ਜੀ ਪ੍ਰਸੰਨ ਹੋ ਗਏ, ਕਹਿਣ ਲੱਗੇ ਖਾਲਸਾ ਜੀ ਅਸੀਂ ਅੰਮ੍ਰਿਤ ਸੰਚਾਰ ਕਰਨਾ ਹੈ, ਆਪ ਜੀ ਵਿੱਚ ਸ਼ਮੂਲੀਅਤ ਕਰੋਗੇ? ਉਹਨਾਂ ਮੁਸਕਰਾ ਕੇ ਕਿਹਾ ਮੈਂ ਆਈ ਇਸ ਵਾਸਤੇ ਖਾਂ। ਉਹ ਕੌਣ ਸੀ? ਉਹ ਪੰਜਾਂ ਪਿਆਰੇ ਸ਼ਾਮਲ ਹੋਏ। ਸੱਚ ਇਹ ਵੇ ਉਹ ਚਲੇ ਗਏ। ਇਤਿਹਾਸ ਉਹਨਾਂ ਬਾਰੇ ਦੁਬਾਰਾ ਕਿਤੇ ਨਹੀਂ ਬੋਲਦਾ। ਮੈਂ ਬੇਨਤੀ ਕਰਾਂ, ਗੁਰੂ ਸਮਰੱਥ ਨੇ। ਅਸੀਂ ਕਹਿ ਦਈਏ ਸਤਾਰਾਂ, ਅਸੀਂ ਕਥਾ ਵਾਲੇ ਤੇ ਕਹਿੰਦੇ ਸਤਾਰਾਂ ਸੌ ਅੱਠ ਨੂੰ ਮਹਾਰਾਜ ਜੋਤੀ ਜੋਤ ਸਮਾ ਗਏ। ਪਿਆਰਿਓ ਚੇਤੇ ਰੱਖੋ, ਇਹ ਬਾਹਰਮੁਖੀ ਸ਼ਬਦ ਨੇ। ਗੁਰੂ ਨਾ ਜੰਮਦਾ ਹੈ ਤੇ ਨਾ ਗੁਰੂ ਮਰਦਾ ਹੈ, ਉਹ ਤਾਂ ਸਦਾ ਹੈ। ਸਤਿਗੁਰ ਮੇਰਾ ਸਦਾ ਸਦਾ, ਨਾ ਆਵੇ ਨਾ ਜਾਏ। ਭੱਟਾਂ ਨੇ ਤਾਂ ਇੱਥੋਂ ਤੱਕ ਕਿਹਾ, ਜਦੋਂ ਗੁਰੂ ਰਾਮਦਾਸ ਪਿਆਨਾ ਕਰ ਗਏ, ਭੱਟਾਂ ਨੇ ਕਿਹਾ ਹਰਬੰਸ ਜਗਤ ਜਦ ਸੰਚਰਿਓ ਸੋ ਕਵਣ ਕਹਿ ਸ਼੍ਰੀ ਗੁਰੂ ਮੋਇਓ। ਉੱਥੇ ਪਿਆਰਿਓ ਅੰਮ੍ਰਿਤ ਦੀ ਦਾਤ ਲਈ ਉੱਥੇ ਨਿਤਨੇਮ ਦ੍ਰਿੜ ਕਰਾਇਆ ਗਿਆ, ਉੱਥੇ ਗੁਰਮੰਤਰ ਦ੍ਰਿੜ ਕਰਾਇਆ ਗਿਆ, ਉੱਥੇ ਮੂਲ ਮੰਤਰ ਦ੍ਰਿੜ ਕਰਾਇਆ ਗਿਆ। ਫਿਰ ਬਾਬਾ ਜੀ ਕੀ ਕਰਦੇ ਸਨ? ਭਾਈ ਜੋਧ ਸਿੰਘ ਦਾ ਪ੍ਰਸ਼ਾਦਾ ਤਿਆਰ ਕਰਦੇ ਹੁੰਦੇ ਸਨ। ਆਪ ਜਿਹੜੇ ਗ੍ਰੰਥੀ ਸਾਹਿਬ ਸਨ ਉਹਨਾਂ ਦਾ ਪ੍ਰਸ਼ਾਦਾ ਤਿਆਰ ਕਰਨਾ। ਗ੍ਰੰਥੀ ਸਾਹਿਬ ਕੀ ਕਰਦੇ ਸਨ? ਰੋਜ਼ਾਨਾ ਅੰਮ੍ਰਿਤ ਵੇਲੇ ਬੜੇ ਭਜਨੀਕ ਪੁਰਸ਼ ਸਨ ਜੀ ਉਹ। ਉਹਨਾਂ ਉੱਠਣਾ, ਇਸ਼ਨਾਨ ਕਰਨਾ, ਨੇੜੇ ਇੱਕ ਪਾਣੀ ਦਾ ਵਗਦਾ ਇਹ ਕਹਿ ਲਓ ਵੀ ਚੋ ਕਹਿ ਲਓ ਜਾਂ ਦਰਿਆ ਸ਼ਬਦ ਨਾ ਮੈਂ ਵਰਤਾਂ, ਉਹਨਾਂ ਨੇ ਉੱਥੇ ਚਲੇ ਜਾਣਾ ਜਾਂ ਉੱਥੇ ਆਪਣੇ ਆਸਣ ਤੇ ਹੋਣਾ, ਨੇਤਰ ਬੰਦ ਕਰਕੇ ਉਹਨਾਂ ਨੇ ਕਿੰਨੇ ਘੰਟੇ ਬੈਠੇ ਰਹਿਣਾ। ਉਹਨਾਂ ਦੇ ਚਿਹਰੇ ਦੀ ਲਾਲੀ ਤੇ ਖੜਾਅ ਸੀ। ਉਸ ਇੱਕ ਦਿਨ ਸੰਤ ਮਹਾਰਾਜ ਜੀ ਨੂੰ ਪੁੱਛ ਲਿਆ, ਬਾਬਾ ਜੀ ਪੁੱਛਦੇ ਆ ਗਿਆਨ ਗ੍ਰੰਥੀ ਭਾਈ ਜੋਧ ਸਿੰਘ ਜੀ ਨੂੰ ਕਿ ਆਪ ਜੀ ਰੋਜ਼ ਕਿੱਥੇ ਜਾਂਦੇ ਹੋ? ਕਿ ਉਹ ਸਰੀਰ ਉਸ ਤਰ੍ਹਾਂ ਹੀ ਪਿਆ ਅਡੋਲ, ਤੁਸੀਂ ਕਿੱਥੇ ਜਾਂਦੇ ਹੋ? ਭਾਈ ਜੋਧ ਸਿੰਘ ਗ੍ਰੰਥੀ ਕਹਿੰਦਾ ਜੀ ਅਸੀਂ ਆਪਣੇ ਦੇਸ਼ ਜਾਂਦੇ ਹਾਂ, ਅਸੀਂ ਆਪਣੇ ਦੇਸ਼ ਜਾਂਦੇ ਹਾਂ। ਬਾਬਾ ਜੀ ਪੁੱਛਦੇ ਨੇ ਕਿਹੜੇ ਦੇਸ਼ ਜਾਂਦੇ ਹੋ? ਕਹਿੰਦੇ ਬੇਗਮਪੁਰੇ ਜਾਂਦੇ ਹਾਂ, ਅਸੀਂ ਆਪਣੇ ਨਿੱਜ ਘਰ ਵੀ ਜਾਂਦੇ ਹਾਂ। ਮੈਂ ਆਪ ਨੂੰ ਬੇਨਤੀ ਕਰਾਂ, ਉਸ ਗ੍ਰੰਥੀ ਸਾਹਿਬ ਦਾ ਜੀਵਨ ਕਿੰਨੇ ਕੁ ਕਮਾਲ ਦਾ ਹੋਵੇਗਾ ਜਿਹਨੇ ਏਡੀ ਵੱਡੀ ਰੂਹਾਨੀ ਸ਼ਖਸੀਅਤ ਨੂੰ ਪ੍ਰਭਾਵਿਤ ਕਰ ਦਿੱਤਾ। ਕਹਿਣ ਲੱਗੇ ਅਸੀਂ ਆਪਣੇ ਦੇਸ਼ ਜਾਂਦੇ ਹਾਂ। ਫਿਰ ਪੁੱਛਿਆ ਜੀ ਕਿਹੜੇ ਦੇਸ਼? ਕਹਿਣ ਲੱਗੇ ਨਿੱਜ ਘਰ, ਸੂਖ ਮਹਿਲ, ਸਾਰੇ ਸ਼ਬਦ ਵਰਤੇ, ਸੂਖ ਮਹਿਲ ਜਾ ਕੇ ਊਚ ਦੁਆਰੇ ਤਾਂ ਮੈਂ ਵਾਸੈ ਭਗਤ ਪਿਆਰੇ, ਅਸੀਂ ਬੇਗਮਪੁਰਾ ਸ਼ਹਿਰ ਕੋ ਨਾਉ ਦੁੱਖ ਅੰਧੇ ਅੰਧੋ ਨਹੀਂ ਤੇ ਠਾਉ, ਅਸੀਂ ਨਿਜ ਘਰ ਜਾਂਦੇ ਖਾਂ। ਪਿਆਰਿਓ, ਮਨ ਪਰਦੇਸੀ ਜੇ ਥੀਐ ਸਭ ਦੇਸ਼ ਪਰਾਇਆ। ਸੰਤ ਮਹਾਰਾਜ ਇੱਕ ਸ਼ਬਦ ਹਰ ਦੀਵਾਨ 'ਚ ਪੜ੍ਹਾਉਂਦੇ ਸਨ। ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਗੁਰਮੁਖੋ, ਜਿਸ ਮਹਾਂਪੁਰਖ ਦੀ ਯਾਦ 'ਚ ਬੈਠੇ, ਮੈਂ ਪ੍ਰਬੰਧਕਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਾਂਗਾ, ਬਾਣੀ ਦਾ ਪਹਿਰਾ ਜ਼ਿਆਦਾ ਰੱਖੋ। ਉਹ ਜਿੱਥੇ ਜਾਂਦੇ ਸਨ ਸਭ ਤੋਂ ਪਹਿਲਾਂ ਉੱਚੀ ਆਵਾਜ਼ ਵਿੱਚ ਗਾਉਂਦੇ ਸਨ, ਥਿਰ ਕਰ ਬੈਸੋ ਹਰਜਨ ਪਿਆਰੇ। ਸੰਤ ਮਹਾਰਾਜ ਜੀ, ਸਤਿਗੁਰ ਤੁਮਰੇ ਕਾਜ ਸਵਾਰੇ। ਉਹ ਉਹ ਸ਼ਬਦ ਉਹ ਉਹਨਾਂ ਦਾ ਗੋਬਿੰਦੇ ਮੁਕੰਦੇ ਉਧਾਰੇ ਅਪਾਰੇ, ਉਹ ਨਿੱਜੀ ਜੀਵਨ ਸੀ ਉਹਨਾਂ ਦਾ। ਉਹਨਾਂ ਕਿਹਾ ਜੀ ਅਸੀਂ ਆਪਣੇ ਦੇਸ਼ 'ਚ ਜਾਂਦੇ ਹਾਂ। ਉਦੋਂ ਸਿਪਾਹੀ ਦੇ ਰੂਪ 'ਚ ਨੇ ਅਤਰ ਸਿੰਘ ਜੀ ਬਾਬਾ ਜੀ। ਕਹਿਣ ਲੱਗੇ ਕਿਵੇਂ ਜਾਈਦਾ ਆਪਣੇ ਦੇਸ਼ 'ਚ? ਉਹ ਕਹਿੰਦੇ ਵਾਹਿਗੁਰੂ ਬੋਲ ਕੇ, ਗੁਰਮੰਤਰ ਜਪ ਕੇ, ਸ਼ਬਦ ਸੁਰਤ ਟਿਕਾ ਕੇ। ਉਹ ਕਹਿੰਦੇ ਆ ਜੀ ਸ਼ਬਦ ਸੁਰਤ ਕਿਵੇਂ ਟਿਕਾ ਕੇ? ਤੇ ਅੱਗੋਂ ਭਾਈ ਜੋਧ ਸਿੰਘ ਜੀ ਕਹਿੰਦੇ ਆ ਪਹਿਲਾਂ ਬੈਖਰੀ ਵਿੱਚ, ਫਿਰ ਆਪਣਾ ਮੱਧਮਾ ਵਿੱਚ, ਫਿਰ ਪਸ਼ੰਤੀ। ਹੋਇਆਂ ਤਾਂ ਚਾਰ ਬਾਣੀਆਂ ਸ਼ਾਸਤਰਾਂ ਦੀਆਂ ਨਾ, ਬੈਖਰੀ, ਮੱਧਮਾ, ਪਸੰਤੀ ਤੇ ਪਰਾ। ਇੱਥੋਂ ਸੰਤ ਮਹਾਰਾਜ ਜੀ ਦੇ ਅਸਲੀ ਸਪਿਰਚੁਅਲ ਜੀਵਨ ਦੀ ਯਾਤਰਾ ਸ਼ੁਰੂ ਹੁੰਦੀ ਹੈ। ਹੁਣ ਹਾਲਾਂਕਿ ਮੈਂ ਕਿਹਾ ਇਹ ਸ਼ਾਸਤਰਾਂ ਵਿੱਚ ਨੇ ਚਾਰ ਬਾਣੀਆਂ ਜਿਹੜੀਆਂ ਨਾ, ਚਾਰ ਖਾਣੀਆਂ, ਚਾਰ ਬਾਣੀਆਂ ਨੇ। ਮੈਂ ਜਦੋਂ ਇਹ ਪੜ੍ਹ ਰਿਹਾ ਸਾਂ, ਸ਼੍ਰੀਮਾਨ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਜੀਵਨ ਦਰਜ ਕੀਤਾ ਹੈ, ਅਜਿੱਤਾ ਰੰਧਾਵਾ ਭਲਾ ਹੈ ਬੂੜਾ ਬੁੱਢਾ ਇੱਕ ਮਨ ਧਿਆਵੈ, ਉਹਦੇ ਵਿੱਚ ਬਾਬਾ ਬੁੱਢਾ ਸਾਹਿਬ ਬਾਰਾਂ ਸਾਲ ਦੀ ਉਮਰ 'ਚ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਤੁਸੀਂ ਬਾਣੀ ਪੜ੍ਹੋ। ਉਹ ਕਹਿੰਦੇ ਬਾਣੀ ਡਾਢੀ ਸੁਣੀ ਦੀ ਹੈ, ਭਗਤਮਾਲ 'ਚ ਲਿਖੇ। ਉੱਥੇ ਫਿਰ ਕਿਹਾ ਜਾਂਦਾ ਜੀ ਬਾਣੀ ਕੀ ਹੈ? ਇਹੀ ਗੱਲ ਗੁਰੂ ਨਾਨਕ ਸਾਹਿਬ ਬਾਬਾ ਬੁੱਢਾ ਜੀ ਨੂੰ ਕਹਿੰਦੇ ਆ। ਮੈਂ ਆਪ ਨੂੰ ਬੇਨਤੀ ਕਰਾਂ, ਭਾਈ ਜੋਧ ਸਿੰਘ ਕਹਿੰਦੇ ਨੇ ਪਹਿਲੀ ਬਹਿ ਬੈਖਰੀ। ਮੈਂ ਆਪ ਨੂੰ, ਕਿਉਂਕਿ ਆਪ ਜੀ ਸੰਤ ਮਹਾਰਾਜ ਜੀ ਨੂੰ ਪਿਆਰ ਕਰਨ ਵਾਲੇ ਆਏ ਹੋ, ਵੇਖੋ ਆਪੋ ਆਪਣਾ ਤਰੀਕਾ ਹੈ ਜੀ। ਮੈਂ ਆਇਆ, ਮੈਂ ਹਉਮੈ 'ਚ ਨਹੀਂ ਕਹਿੰਦਾ, ਜਦੋਂ ਵੀ ਕਿਸੇ ਧਾਰਮਿਕ ਸ਼ਖਸੀਅਤ ਦੇ ਸਥਾਨ ਤੇ ਜਾਂ, ਮੈਂ ਬਾਬਾ ਦੀਪ ਸਿੰਘ ਜੀ ਦੇ ਪਾਹੂਵਿੰਡ ਵੀ ਬੇਨਤੀ ਕੀਤੀ, ਪਿਆਰਿਓ ਚੇਤੇ ਰੱਖਿਓ ਇੱਥੇ ਕੋਈ ਭੇਟਾ ਲੈ ਕੇ ਆਇਆ ਕਰੀਏ। ਆਪਾਂ ਕਹਾਂਗੇ ਜੀ ਭੇਟਾ ਦੁੱਧ ਦੀ, ਇਹ ਆਪਣੇ ਆਟੇ ਦੀ, ਰਸਤ ਦੀ, ਫਰੂਟ ਦੀ। ਨਹੀਂ ਪਿਆਰਿਓ, ਜਿਹੜੀ ਭੇਟਾ ਕਰੋਗੇ ਉਹਦੇ ਬਦਲੇ ਸਭ ਕੁਝ ਮਿਲਣਾ ਹੈ। ਹੁਣ ਮਹਾਰਾਜ ਨੇ ਭਾਈ ਡੱਲਾ ਜੀ ਨੂੰ ਇਹੀ ਗੱਲ ਕਹੀ ਨਾ, ਉਹਨੇ ਕਿਹਾ ਜੀ ਮੈਨੂੰ ਇਹ ਪੀੜ੍ਹੀ ਜਿੰਨੀ ਥਾਂ। ਮਹਾਰਾਜ ਜੀ ਨੇ ਕਿਹਾ ਤੂੰ ਤਾਂ ਸਾਨੂੰ ਥਾਂ ਦਿੱਤੀ ਨਹੀਂ। ਉਹ ਕਹਿੰਦਾ ਮਹਾਰਾਜ ਮੈਂ ਇੰਨਾ ਮੇਰਾ ਕਿਲਾ ਮੈਂ ਸਭ ਕੁਝ ਦਿੱਤਾ। ਕਹਿਣ ਲੱਗੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕੇਗਾ ਤੇ ਅੰਦਰ ਥਾਂ ਦੇਵੇਗਾ, ਜਿੱਦਣ ਤੂੰ ਸਾਨੂੰ ਥਾਂ ਦੇ ਦਿੱਤੀ ਪੀੜ੍ਹੀ ਜਿੰਨੀ ਕਿ ਮੇਰਾ ਘਰ ਸਾਰਾ ਤੇਰਾ ਘਰ ਹੀ ਹੈ। ਅਰੇ ਸੁਣਿਓ, ਹੁਣ ਆਪਾਂ ਪਿੰਡੋਂ ਆਏ ਹਾਂ ਪਿਆਰਿਓ, ਭਾਵੇਂ ਕੁਛ ਵੀ ਨਹੀਂ ਆਉਂਦਾ ਨਾ, ਕੱਲਾ ਵਾਹਿਗੁਰੂ ਵਾਹਿਗੁਰੂ ਕਹਿੰਦੇ ਆ ਜਾਓ, ਕਿਉਂਕਿ ਸੰਤ ਬੰਦਗੀ ਵਾਲੇ ਦੀ ਥਾਂ ਤੇ ਆਏ ਆ। ਤੇ ਜਿਹੜਾ ਅੱਜ ਸ਼ਬਦ ਪੜ੍ਹਿਆ, ਮੈਂ ਤੇ ਕਹਿੰਦਾ ਸਾਨੂੰ ਤਾਂ ਉਪਦੇਸ਼ ਇਹੀ ਹੈ ਜੀ, ਸੰਤੋ ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ, ਅਨ ਦਿਨ ਸੁਕ੍ਰਿਤ ਕਰੀਐ। ਕੁਛ ਨਹੀਂ, ਮੂਲ ਮੰਤਰ ਦੇ ਪਾਠ ਹੀ ਕਰਦੇ ਆਈਏ। ਉੱਥੇ ਭਾਈ ਜੋਤ ਸਿੰਘ ਕਹਿੰਦੇ ਪਹਿਲਾਂ ਤੁਸੀਂ ਰਸਨਾ ਨਾਲ ਬੋਲੋ ਵਾਹਿਗੁਰੂ, ਅੰਮ੍ਰਿਤ ਦੀ ਦਾਤ ਲੈ ਚੁੱਕੇ ਆ। ਫਿਰ ਕਹਿਣ ਲੱਗੇ ਰਸਨਾ ਨਾਲ ਬੋਲਦਿਆਂ ਬੋਲਦਿਆਂ ਇਹ ਨਾਮ ਮੱਧਮਾ ਬੁੱਲ ਬੰਦ ਹੋ ਜਾਣਗੇ। ਇਹਦੀ ਵਿਆਖਿਆ ਵਿਦਵਾਨਾਂ ਨੇ ਵੱਖ ਵੱਖ ਕੀਤੀ, ਮੈਂ ਸਿੱਧੀ ਜਿਹੀ ਕਰਨ ਲੱਗਾ ਕਿ ਬੁੱਲ ਬੰਦ ਹੋ ਜਾਣਗੇ, ਅੰਦਰ ਸੱਚ ਏਵੇ ਜ਼ਬਾਨ ਬੰਦ ਕਰਕੇ ਸਿਮਰਨ ਚੱਲੇਗਾ। ਤੀਸਰਾ ਉਹਨਾਂ ਨੇ ਕਿਹਾ ਜੀ ਹਿਰਦੇ ਵਿੱਚ ਨਾਮ ਚੱਲੇਗਾ ਪਸੰਤੀ, ਤੇ ਪਰਾ ਦਾ ਅਰਥ ਹੈ ਨਾਭੀ। ਇਹ ਚਾਰ ਹੀ ਬਾਣੀਆਂ ਨੇ, ਇੱਥੇ ਨਾਮ ਚੱਲੇਗਾ, ਪਰ ਸ਼ੁਰੂਆਤ ਜਿਹੜੀ ਇਹਦੀ ਰਸਨਾ ਤੋਂ ਹੁੰਦੀ ਹੈ। ਆਪ ਨੂੰ ਬੇਨਤੀ ਕਰਾਂ, ਸੰਤ ਮਹਾਰਾਜ ਜੀ ਨੇ ਬਸ ਉਸ ਦਿਨ ਤੋਂ ਬਾਅਦ ਇਸ ਗੱਲ ਨੂੰ ਇੰਨਾ ਕੁ ਘੁੱਟ ਕੇ ਪੱਲੇ ਬੰਨ੍ਹ ਲਿਆ। ਪਿਆਰਿਓ, ਜੋ ਕੁਝ ਐਸੀ ਊਠਤ ਬੈਠਤ ਹਰ ਹਰ ਧਿਆਈਐ, ਉਹਨਾਂ ਨੇ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ ਤੇ ਚੌਂਕੜਾ ਮਾਰ ਕੇ ਰਸਨਾ ਨਾਲ ਵਾਹਿਗੁਰੂ ਸ਼ਬਦ ਬੋਲਣਾ ਸ਼ੁਰੂ ਕਰ ਦੇਣਾ। ਫਿਰ ਪੌੜੀ ਦਰ ਪੌੜੀ ਅੱਗੇ ਚੱਲੇ। ਹੁਣ ਮੈਂ ਇੱਥੇ ਇੱਕ ਆਪ ਜੀ ਨੂੰ ਹੋਰ ਬੇਨਤੀ ਕਰਾਂ, ਜਦੋਂ ਸੰਤ ਮਹਾਰਾਜ ਜੀ ਦੇ ਪਿਤਾ ਜੀ ਅਕਾਲ ਚਲਾਣਾ ਕਰ ਗਏ, ਉਹ ਤੁਰਦੇ ਆ। ਹਾਂਜੀ, ਮੈਂ ਪਿਛਲੇ ਦਿਨ ਵੀ ਕਿਹਾ, ਅੱਜ ਤੁਸੀਂ ਜਿੰਨੇ ਬੈਠੇ ਹੋ, ਜਿਹੜੇ ਸੈਰ ਕਰਦੇ ਹੋ, ਤੇ ਕਰਨੀ ਚਾਹੀਦੀ ਹਰ ਇੱਕ ਨੂੰ ਸਵੇਰੇ ਉੱਠ ਕੇ ਜਾਂ ਦਿਨੇ ਦਵਾਈਆਂ ਖਾਣ ਦੀ ਬਜਾਏ ਨਾ, ਹਸਪਤਾਲ ਦੇ ਬੈੱਡ ਤੇ ਲੇਟਣ ਦੀ ਬਜਾਏ ਇਹਨਾਂ ਪੈਰਾਂ ਨੂੰ ਤੇਜ਼ ਚਲਾਉਣਾ ਸ਼ੁਰੂ ਕਰ ਦਿਓ, ਹਸਪਤਾਲ ਦਾ ਬੈੱਡ ਛੁੱਟ ਜਾਏਗਾ। ਆਪਾਂ ਖਾਈ ਜਾਂਦੇ ਆ, ਵਰਜਿਸ਼ ਨਹੀਂ ਕਰਦੇ ਨਾ। ਤੇ ਮੈਂ ਇੱਕ ਗੱਲ ਹੋਰ ਕਹਿਣਾ, ਆ ਜਿੰਨੀਆਂ ਬਾਹਰ ਰੇਹੜੀਆਂ ਲੱਗੀਆਂ ਹੁੰਦੀਆਂ ਨਾ, ਮੈਂ ਲੁਧਿਆਣੇ ਕਹਿੰਦੇ ਡੀਐਮਸੀ ਦੀਆਂ ਬ੍ਰਾਂਚਾਂ ਨੇ, ਤੇ ਮੈਨੂੰ ਇੱਕ ਦਿਨ ਕਹਿੰਦਾ ਜੀ ਇਹ ਡੀਐਮਸੀ ਦੀਆਂ ਬ੍ਰਾਂਚਾਂ ਕਿਵੇਂ? ਮੈਂ ਕਿਹਾ ਜਿੰਨਾ ਕੁਝ ਖਾਂਦੇ ਪਏ ਨਾ ਤਲਿਆ, ਇਹ ਅਖੀਰ ਤੇ ਪੰਜਾਹ ਤੋਂ ਬਾਅਦ ਸਾਰਿਆਂ ਨੂੰ ਬਲੈਕ ਜੋ ਬਲੋਕ ਆਉਣੀ ਹੈ, ਸਾਰੇ ਡੀਐਮਸੀ ਜਾਣਾ।
ਗੁਰੂ ਸਾਹਿਬ ਨੇ ਇਹ ਸੱਚਾਈ ਹੈ ਜੀ। ਤੇ ਮੇਰੀ ਬੇਨਤੀ, ਦੋ ਹੀ ਚੀਜ਼ਾਂ ਲੋਕਾਂ ਨੂੰ ਮਾਰ ਗਈਆਂ, ਇੱਕ ਬਿਮਾਰੀ ਮਾਰ ਗਈ, ਦੂਜਾ ਡਿਪਰੈਸ਼ਨ ਮਾਰ ਗਿਆ। ਹਰ ਬੰਦਾ ਸਟ੍ਰੈਸ ਵਿੱਚ ਹੈ, ਹਰ ਬੰਦਾ ਸੱਚੀ ਮੁੱਚੀ ਬਾਹਰੋਂ ਬੋਲ ਨਹੀਂ ਰਿਹਾ, ਪਰ ਅੰਦਰੋਂ ਅੰਦਰ ਹੀ ਉਹਨੂੰ ਚਿੰਤਾ ਇਸ ਤਰ੍ਹਾਂ ਖਾਂਦੀ ਪਈ ਹੈ ਜਿਵੇਂ ਲੱਕੜ ਨੂੰ ਘੁਣ ਲੱਗ ਜਾਂਦਾ। ਮੈਂ।